ਲੁਧਿਆਣੇ ਤੋਂ ਬਾਅਦ ਹੁਣ ਤਰਨਤਾਰਨ ਦੀ ਜ਼ਿਮਨੀ ਚੋਣ ਨੂੰ ਸੈਮੀਫਾਈਨਲ ਮੰਨਿਆ ਜਾ ਰਿਹਾ। ਮੰਨਿਆ ਜਾ ਰਿਹਾ ਹੈ ਕਿ ਜਿਹੜੀ ਪਾਰਟੀ ਹੁਣ ਇਹ ਜ਼ਿਮਨੀ ਚੋਣ ਜਿੱਤਦੀ ਹੈ, ਉਹ ਫਾਈਨਲ ਦੇ ਵਿੱਚ ਜਾਵੇਗੀ, ਫਾਈਨਲ ਦੇ ਵਿੱਚ ਉਸੇ ਦੀ ਜਿੱਤ ਹੋਵੇਗੀ, ਜਿਸ ਨੂੰ ਲੈ ਕੇ ਹਰੇਕ ਪਾਰਟੀ ਜਿਹੜੀ ਹੈ ਉਹ ਸਰਗਰਮ ਹੈ, ਜ਼ੋਰ ਫੜਿਆ ਹੋਇਆ ਹੈ। ਪੰਜਾਬ ਦੀ ਸਿਆਸਤ 'ਚ ਕਾਫੀ ਹਲਚਲ ਦੇਖਣ ਨੂੰ ਮਿਲ ਰਹੀ ਹੈ। ਕਾਂਗਰਸ ਵੀ ਕੋਈ ਰਿਸਕ ਨਹੀਂ ਲੈਣਾ ਚਾਹੁੰਦੀ। ਕਾਂਗਰਸ ਨੇ 27 ਦੇ ਵਿੱਚ ਆਪਣੀ ਸਰਕਾਰ ਬਣਾਉਣੀ ਹੈ, ਸੱਤਾ ਦੇ ਵਿੱਚ ਆਉਣਾ ਚਾਹੁੰਦੀ ਹੈ, ਜਿਸ ਨੂੰ ਲੈ ਕੇ ਉਹ ਵੀ ਕਾਫੀ ਸਰਗਰਮ ਹੈ। ਤੇ ਇਸੇ ਵਿਚਾਲੇ ਜਦੋਂ ਤਰਨਤਾਰਨ ਦੀ ਜ਼ਿਮਨੀ ਚੋਣ ਦੇ ਉਮੀਦਵਾਰ ਦੀ ਗੱਲ ਆਉਂਦੀ ਹੈ ਤੇ ਕਿਹਾ ਜਾ ਰਿਹਾ ਕਿ ਸਭ ਤੋਂ ਪਹਿਲਾਂ ਕੇਸੀ ਵੇਣੂਗੋਪਾਲ ਦਾ ਫੋਨ ਆਉਂਦਾ ਹੈ ਐਮਪੀ ਗੁਰਜੀਤ ਔਜਲਾ ਨੂੰ ਕਿ ਤੁਸੀਂ ਤਿਆਰੀ ਕਰ ਲਓ, ਤੁਹਾਨੂੰ ਤਰਨਤਾਰਨ ਦੀ ਜ਼ਿਮਨੀ ਚੋਣ ਲੜਾਉਣੀ ਹੈ, ਕਿਉਂਕਿ ਕਾਂਗਰਸ ਕਿਤੇ ਨਾ ਕਿਤੇ ਚਾਹੁੰਦੀ ਸੀ ਕਿ ਕੋਈ ਵੱਡਾ ਚਿਹਰਾ ਜਿਹੜਾ ਇੱਥੇ ਆਵੇ ਤਾਂ ਕਿ ਸਾਨੂੰ ਜਿੱਤ ਹਾਸਲ ਹੋ ਸਕੇ। ਪਰ ਕੀ ਜਦੋਂ ਐਮਪੀ ਗੁਰਜੀਤ ਔਜਲਾ ਮੈਦਾਨ 'ਚ ਉਤਰਦੇ, ਕੀ ਉਹ ਜਿੱਤ ਹਾਸਲ ਕਰਦੇ? ਕਿਉਂਕਿ ਹੁਣ ਤਾਂ ਫਿਰ ਕਹਿੰਦੇ ਕਿ ਗੁਰਜੀਤ ਔਜਲਾ ਨੂੰ ਹੋਲਡ ਤੇ ਰੱਖ ਕੇ ਤੇ ਹੁਣ ਉਮੀਦਵਾਰ ਜਿਹੜਾ ਕਰਨ ਬੁਰਜ ਨੂੰ ਮੈਦਾਨ 'ਚ ਉਤਾਰਿਆ ਗਿਆ, ਉਸ ਨੂੰ ਐਲਾਨ ਦਿੱਤਾ ਗਿਆ। ਕੀ ਕਾਂਗਰਸ ਆਪਣੀ ਹੀ ਰਣਨੀਤੀ ਦੇ ਨਾਲ ਸਹਿਮਤ ਨਹੀਂ ਹੈ ਜਾਂ ਉਸ ਨੂੰ ਅਜਿਹਾ ਲੱਗ ਰਿਹਾ ਕਿ ਜੋ ਅਸੀਂ ਰਣਨੀਤੀ ਬਣਾ ਰਹੇ ਹਾਂ ਉਹ ਸਹੀ ਨਹੀਂ ਹੈ? ਕੀ ਕੁਝ ਚੱਲ ਰਿਹਾ ਕਾਂਗਰਸ ਦੇ ਵਿੱਚ, ਇਸ ਨੂੰ ਕਿਸ ਤਰੀਕੇ ਦੇ ਨਾਲ ਸਮਝ ਸਕਦੇ ਹਾਂ, ਇਸ ਨੂੰ ਹੀ ਸਮਝਾਂਗੇ, ਜਿਸ ਬਾਰੇ ਚਰਚਾ ਕਰਾਂਗੇ। ਉਧਰ ਹੀ ਅੰਮ੍ਰਿਤਪਾਲ ਦੀ ਪਾਰਟੀ ਨੇ ਵੀ ਆਪਣਾ ਉਮੀਦਵਾਰ ਐਲਾਨ ਦਿੱਤਾ ਹੈ। ਸੰਦੀਪ ਸੰਨੀ ਦਾ ਭਰਾ ਮਨਦੀਪ, ਜਿਸ ਨੂੰ ਕਿ ਉਮੀਦਵਾਰ ਬਣਾਇਆ ਗਿਆ ਅੰਮ੍ਰਿਤਪਾਲ ਦੀ ਪਾਰਟੀ ਦੇ ਵੱਲੋਂ। ਪਹਿਲਾਂ ਤਾਂ ਇਹ ਮੰਨਿਆ ਜਾ ਰਿਹਾ ਸੀ ਕਿ ਅੰਮ੍ਰਿਤਪਾਲ ਦੀ ਪਾਰਟੀ ਤੇ giani harpreet singh ਹੋਣੀ ਦੋਵੇਂ ਇਕੱਠੇ ਹੀ ਆਪਣਾ ਸਾਂਝਾ ਉਮੀਦਵਾਰ ਐਲਾਨਣਗੇ, ਪਰ ਸਾਂਝਾ ਉਮੀਦਵਾਰ ਨਹੀਂ ਐਲਾਨਿਆ ਗਿਆ। giani harpreet singh ਉਹਨਾਂ ਨੇ ਆਪਣੀ ਵੱਖਰੀ ਇੱਕ ਕਮੇਟੀ ਬਣਾਈ ਹੋਈ ਹੈ ਜੋ ਕਿ ਅਜੇ ਰਿਪੋਰਟ ਤਿਆਰ ਕਰੇਗੀ, ਉਸ ਤੋਂ ਬਾਅਦ ਕੋਈ ਰਣਨੀਤੀ ਉਹ ਬਣਾਉਣਗੇ। ਕੀ ਇਹ ਦੋਵੇਂ ਇਕੱਠੇ ਨਹੀਂ ਹੋ ਸਕਦੇ? ਕਿਸ ਨੇ ਇਕੱਠੇ ਨਹੀਂ ਹੋਣ ਦਿੱਤਾ ਜਾਂ ਫਿਰ ਕੀ ਕੁਝ ਚੱਲਿਆ ਕਿ ਨਹੀਂ ਇਕੱਠੇ ਹੋਏ? ਤੇ ਜੇ giani harpreet singh ਹੁਣੀ ਆਪਣਾ ਉਮੀਦਵਾਰ ਨਹੀਂ ਐਲਾਨਦੇ ਤੇ ਉਹ ਸੰਦੀਪ ਸੰਨੀ ਦੇ ਭਰਾ ਨੂੰ ਆਪਣਾ ਸਮਰਥਨ ਦੇਣਗੇ? ਇਸ ਸਵਾਲ ਨੂੰ ਵੀ ਐਡਰੈਸ ਕਰਾਂਗੇ ਤੇ ਹੋਰ ਵੀ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਚਰਚਾ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ Oneindia Punjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਪ੍ਰੀਤ ਸਿੰਘ ਭੱਟੀ। ਭੱਟੀ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਕਾਂਗਰਸ ਦੀ ਕੀ ਰਣਨੀਤੀ ਹੈ, ਕਾਂਗਰਸ ਦੇ ਵਿੱਚ ਕੀ ਕੁਝ ਚੱਲ ਰਿਹਾ? ਸਭ ਤੋਂ ਪਹਿਲਾਂ ਤਾਂ ਇਸ ਨੂੰ ਸਮਝਣ ਦੀ ਕੋਸ਼ਿਸ਼ ਕਰਨੀ ਹੈ ਕਿ ਤੁਸੀਂ ਸਮਝਾਓ ਕਿ ਪਹਿਲਾਂ ਜੇ ਉਹ ਗੁਰਜੀਤ ਔਜਲੇ ਨੂੰ ਬੋਲਦੇ ਨੇ ਕਿ ਤੁਸੀਂ ਤਿਆਰੀ ਕਰ ਲਓ, ਜੇਕਰ ਉਹ ਖੜੇ ਹੋ ਜਾਂਦੇ, ਜੇ ਉਸ ਨੂੰ ਉਮੀਦਵਾਰ ਐਲਾਨ ਦਿੱਤਾ ਜਾਂਦਾ, ਕੀ ਲੱਗਦਾ ਸੀ ਕਿ ਫਿਰ ਇਹ ਸੈਮੀ ਫਾਈਨਲ ਜਿਹੜੀ ਹੈ ਉਹ ਕਾਂਗਰਸ ਜਿੱਤ ਸਕਦੀ ਸੀ? ਇਸ ਦੇ ਵਿੱਚ ਕਿੰਨੀ ਕੁ ਉਹਨਾਂ ਦੀ ਸਮਝਦਾਰੀ ਸੀ ਕਿ ਉਸ ਨੂੰ ਖੜੇ ਕਰ ਦਿੰਦੇ, ਕਿਉਂਕਿ ਉਹ ਚਾਹੁੰਦੇ ਸੀ ਕਿ ਅਸੀਂ ਕੋਈ ਵੱਡਾ ਚਿਹਰਾ ਅੱਗੇ ਲਿਆਈਏ। ਉਸ ਤੋਂ ਬਾਅਦ ਕਰਨ ਬੁਰਜ ਨੂੰ, ਕੀ ਕਾਂਗਰਸ ਆਪਣੀ ਹੀ ਰਣਨੀਤੀ ਦੇ ਨਾਲ ਸਹਿਮਤ ਨਹੀਂ ਹੋ ਰਹੀ? ਕਾਂਗਰਸ 'ਚ ਕੀ ਹਲਚਲ ਪੈਦਾ ਹੋਈ ਹੈ ਕਿ ਕਾਂਗਰਸ ਨੂੰ ਕੀ ਸਮਝ ਨਹੀਂ ਲੱਗ ਰਿਹਾ ਕਿ ਕੀ ਕਰੀਏ, ਕਿਸ ਤਰੀਕੇ ਦੇ ਨਾਲ ਸਾਡੀ ਜਿਹੜੀ ਹੈ ਪਾਰਟੀ ਉਹ ਸੱਤਾ ਦੇ ਵਿੱਚ ਆਵੇ?
ਜਿੱਥੋਂ ਤੱਕ ਆਪਾਂ ਗੱਲ ਕਰ ਲਈਏ ਜੀ ਕਰਨਵੀਰ ਸਿੰਘ ਬੁਰਜ ਦੀ ਗੱਲ, ਆਪਾਂ ਕੱਲ੍ਹ ਵੀ ਗੱਲ ਕੀਤੀ ਸੀ, ਮੈਰਿਟ ਦੀ ਗੱਲ ਕਰੀਏ ਤੇ ਹੱਕ ਉਹਦਾ ਬਣਦਾ ਸੀਗਾ, ਉਹਨੂੰ ਟਿਕਟ ਦੇ ਦਿੱਤੀ ਗਈ, ਲੇਕਿਨ ਉਹ ਇੰਨਾ ਸਟਰੋਂਗ ਉਮੀਦਵਾਰ ਨਹੀਂ ਜਿੰਨਾ ਸਟਰੋਂਗ ਉੱਥੇ ਉਮੀਦਵਾਰ ਚਾਹੀਦਾ ਵਾ।
ਜੀ।
ਉੱਥੇ ਸਰਕਾਰ ਨਾਲ ਸਿੱਧੀ ਟੱਕਰ ਹੈ ਤੇ ਸਰਦਾਰ ਨਾਲ ਸਿੱਧੀ ਟੱਕਰ ਉਹੀ ਲੜ ਸਕਦਾ ਜਿਹਦੀ ਆਪਣਾ ਆਧਾਰ ਹੈ, ਜਿਹਦਾ ਨਾਮ ਆ।
ਬਿਲਕੁਲ।
ਜਿਹੜੀ ਗੱਲ ਤੁਸੀਂ ਗੱਲ ਕਰਦੇ ਹੋ ਵੀ ਬਕਾਇਦਾ ਤੌਰ ਤੇ ਗੁਰਜੀਤ ਸਿੰਘ ਔਜਲਾ ਦਾ ਨਾਂ ਲਿਆ ਜਾ ਰਿਹਾ, ਵੀ ਮੈਂ ਸੋਚਦਾ ਵੀ ਗੁਰਜੀਤ ਸਿੰਘ ਔਜਲਾ ਉੱਥੋਂ ਖੜੇ ਕਰ ਦਿਓ, ਜੇ ਹਾਰਦਾ ਤੇ ਪੱਲੇ ਕੀ ਰਹੂਗਾ ਫਿਰ?
ਜੀ।
ਅਗਲਾ ਐਮਪੀ ਆ, 9 ਕਹਿੰਦਾ ਜੇਤੂ ਉਮੀਦਵਾਰ ਹੈ, ਜੇ ਇੱਥੋਂ ਬਾਈ ਇਲੈਕਸ਼ਨ ਹਾਰਦਾ ਤੇ ਪੱਲੇ ਕੀ ਰਹੂਗਾ, ਕੀ ਕਹੋਗੇ ਤੁਸੀਂ ਉਹਨੂੰ? ਉਹਨੂੰ ਖੜਾ ਕਰਨਾ ਮੈਂ ਸੋਚਦਾ ਇੱਕ ਬਲੰਡਰ ਗਲਤੀ ਹੈ, ਬਲੰਡਰ ਗਲਤੀ। ਅੱਗੇ ਇਹਨਾਂ ਸੁੱਖ ਸਰਕਾਰੀਏ ਨੂੰ ਖੜਾ ਕੀਤਾ ਸੀ, ਜਿੱਤ ਗਏ ਸੀ ਉੱਥੋਂ। ਜੇ ਸੁੱਖ ਸਰਕਾਰੀਆ ਨੂੰ ਜਿੱਤਦਾ ਤੇ ਕੀ ਗੁਰਜੀਤ ਔਜਲਾ ਜਿੱਤ ਜੂ ਉੱਥੋਂ? ਚਾਹੀਦਾ ਇਹ ਆ ਵੀ ਜਿਵੇਂ ਦਵਿੰਦਰ ਲਾਲੀ ਉੱਥੇ ਹੈਗਾ ਸੀਗਾ, ਜਿਹਨੂੰ ਲਾਲੀ ਢਾਲਾ ਕਹਿੰਦੇ ਆ, ਉਹਦਾ ਆਪਣਾ ਆਧਾਰ ਆ, ਉਹ ਉੱਥੇ ਫਾਈਟ ਦੇ ਸਕਦਾ, ਜੇ ਹਾਰ ਵੀ ਜਾਂਦਾ ਤੇ ਕੋਈ ਏਡੀ ਵੱਡੀ ਗੱਲ ਕੋਈ ਨਹੀਂ ਹੈਗੀ। ਸਰਕਾਰ ਨੇ ਇਸ ਵੇਲੇ, ਸਰਕਾਰ ਜਿਹੜੀ ਆਉਣ ਵਾਲੀ ਤਰੀਕ ਆ ਨਾ 11 ਨਵੰਬਰ ਤੱਕ, ਸਰਕਾਰ ਹੁਣ ਤਰਨਤਾਰਨ ਤੋਂ ਚੱਲੂਗੀ।
ਜੀ।
ਸਰਕਾਰ ਇਹ ਚੰਡੀਗੜ੍ਹ ਤੋਂ ਚੱਲੇਗੀ, ਸਾਰੇ ਮੰਤਰੀ ਸੰਤਰੀ ਐਮਐਲਏ ਬੈਠੇ ਹੋਣਗੇ, ਘਰ ਘਰ ਜਾ ਕੇ ਵੋਟਾਂ ਦੀ ਗੱਲ ਕਰਨਗੇ ਤੇ ਲੋਕ ਬੱਝੇ ਹੁੰਦੇ ਕੰਮਾਂ ਨਾਲ ਸੋਚਦੇ ਚਲੋ ਜੇ ਕੰਮ ਹੀ ਕੋਈ ਨਾ ਕੋਈ ਲਵਾਂਗੇ ਇਹਨਾਂ ਕੋਲੋਂ। ਲੇਕਿਨ ਜਿਹੜੀ ਵੇਵ ਬਣ ਗਈ, ਅਜੇ ਵੇਵ ਕਿਸੇ ਦੀ ਨਹੀਂ ਹੈਗੀ। ਅੱਜ ਦੀ ਡੇਟ ਦੇ ਵਿੱਚ ਤਰਨਤਾਰਨ ਹਲਕੇ 'ਚ ਕਿਸੇ ਦੀ ਕੋਈ ਵੇਵ ਨਹੀਂ, ਲੋਕ ਚੁੱਪ ਨੇ, ਵੋਟਰ ਚੁੱਪ ਨੇ, ਕਿਹਨੂੰ ਵੋਟ ਪਾਉਣੀ ਕੋਈ ਆਪਣੀ ਗੱਲ ਹੀ ਕਰਦਾ ਹੀ ਨਹੀਂਗਾ।
ਜੀ।
ਈਵਨ ਹਾਕਮ ਤੇਰੇ ਨਾਲ ਗੱਲ ਨਹੀਂ ਕੋਈ ਉੱਥੇ। ਲੇਕਿਨ ਕਾਂਗਰਸ ਦਾ ਉਮੀਦਵਾਰ ਜਿਹੜਾ ਵਾ, ਜੇ ਉਹਨੂੰ ਬਦਲਿਆ ਜਾਂਦਾ ਵਾ, ਜਿਹੜਾ ਕਿਹੜਾ ਉਮੀਦਵਾਰ ਦਿੰਦਾ ਤੇ ਉੱਥੇ ਕੋਈ ਗਟਸ ਵਾਲਾ ਉਮੀਦਵਾਰ ਦਿਓ, ਕੋਈ ਉੱਥੇ ਖੁੱਲ੍ਹਾ ਉਮੀਦਵਾਰ ਜਿਹੜਾ ਕਰਨਵੀਰ ਹੈਗਾ ਬੁਰਜ ਵਿਚਾਰਾ ਚੱਲ ਨਹੀਂ ਸਕਦਾ, ਫਿਰ ਨਹੀਂ ਸਕਦਾ, ਇੰਨਾ ਸਰੀਰ ਭਾਰਾ ਉਹਦਾ ਹੈਗਾ।
ਯਾਨੀ ਕਿ ਕਾਂਗਰਸ ਨੂੰ ਹੁਣ ਆਪਣੇ ਹੀ ਸ਼ੱਕ ਹੋ ਰਿਹਾ ਵਾ ਤੇ ਉਹ ਬਦਲ ਸਕਦੇ ਨੇ।
ਇਸ ਕਰਕੇ ਚਾਹੀਦਾ ਬਿਲਕੁਲ ਇਹ ਵਿਚਾਰ ਚਰਚਾ ਚੱਲ ਰਹੀ ਹੈ, ਉਹ ਉਮੀਦਵਾਰ ਬਦਲਣ ਦੀ ਗੱਲ ਕੀਤੀ ਜਾ ਰਹੀ ਆ। ਪਹਿਲੇ ਦਿਨ ਤੋਂ ਆਪਾਂ ਕਹੀ ਜਾਂਦੇ ਆ ਵੀ ਇਹਨਾਂ ਨੇ, ਕਾਂਗਰਸ ਨੇ ਹਾਕਮ ਧਿਰ ਨੂੰ ਇਹ ਸੀਟ ਥਾਲੀ 'ਚ ਪਰੋਸ ਕੇ ਦੇ ਦਿੱਤੀ ਹੈ।
ਜੀ।
ਦੋ ਰਾਵਾਂ ਨਹੀਂ ਸੀ ਜੀ, ਕਈ ਹੋਰ ਵੀ ਯੂਟਿਊਬਰ ਜੇ ਕਹਿੰਦੇ ਇੰਨੀ ਗੱਲ ਨੂੰ ਵੀ ਇਹ ਦੇਤੀ ਆ। ਅਸੀਂ ਨਹੀਂ ਕਹਿੰਦੇ ਤੁਸੀਂ ਉਮੀਦਵਾਰ ਬਦਲੋ। ਮੈਂ ਫਿਰ ਕਹਿੰਦਾ ਜੇ ਮੈਰਿਟ ਦੇ ਹਿਸਾਬ ਨਾਲ ਗੱਲ ਕਰੀਏ ਤੇ ਮੈਰਿਟ ਦੇ ਹਿਸਾਬ ਨਾਲ ਬਿਲਕੁਲ ਸਹੀ ਗੱਲ, ਉਹਨਾਂ ਸਹੀ ਚੋਣ ਕੀਤੀ ਹੈ, ਕਿਉਂਕਿ ਮੈਰਿਟ ਦਾ ਹੱਕ ਬਣਦਾ ਉਹਦਾ।
ਜੀ।
ਉਹਦਾ ਦਾਦਾ ਕਾਂਗਰਸੀ, ਉਹਦਾ ਪਿਓ ਕਾਂਗਰਸੀ, ਲੰਮੇ ਸਮੇਂ ਤੋਂ ਕਾਂਗਰਸੀ ਨੇ ਉਹ।
ਉੱਦਾਂ ਜੇ ਕਹੀਏ ਆਪਾਂ ਮੌਕਾ ਪ੍ਰਸਤੀ ਗੱਲ ਕਰਨੀ ਆ, ਮੈਰਿਟ ਨਹੀਂ ਮੌਕਾ ਪ੍ਰਸਤੀ। ਹੁਣ ਆਮ ਆਦਮੀ ਪਾਰਟੀ ਮੌਕਾ ਪ੍ਰਸਤੀ ਕਰ ਰਹੀ ਹੈ ਨਾ, ਇਹਦਾ ਖਮਿਆਜਾ ਇਸ ਚੋਣ ਦੇ ਵਿੱਚ ਵੀ ਤੇ ਅਗਲੀ ਚੋਣ 'ਚ ਵੀ ਭੁਗਤਣਾ ਪਊ। ਚਾਰ ਗਰੁੱਪ ਨੇ ਆਮ ਆਦਮੀ ਪਾਰਟੀ ਦੇ ਉੱਥੇ, ਉਹ ਚਾਰ ਕਿੱਧਰ ਭੁਗਤਣਗੇ ਮੈਨੂੰ ਨਹੀਂ ਪਤਾ ਇਸ ਗੱਲ ਦਾ। ਜਿਹੜੇ ਬੰਦੇ ਆਪ ਚਾਹੁੰਦੇ ਸੀ ਸਾਨੂੰ ਟਿਕਟ ਮਿਲੇ, ਅਸੀਂ ਡਿਜ਼ਰਵ ਕਰਦੇ, ਸਾਡੇ ਭਮੱਕੜ ਜਿਨ੍ਹਾਂ ਨੇ ਵਿਚਾਰਿਆਂ ਨੇ ਕੰਮ ਕੀਤਾ ਆਮ ਆਦਮੀ ਪਾਰਟੀ, ਤੁਸੀਂ ਉਹਨੂੰ ਪਾਸੇ ਕਰਕੇ ਉਸ ਵਿਅਕਤੀ ਨੂੰ ਮੌਕਾ ਪ੍ਰਸਤੀ ਤਹਿਤ ਸੀਟ ਦੇ ਦਿੱਤੀ ਜਿਹਨੇ ਨਾ ਤਾਂ ਕੋਈ ਆਮ ਆਦਮੀ ਪਾਰਟੀ ਦੇ ਖਿਲਾਫ ਗੱਲ ਕੀਤੀ ਨਾ ਨਹੀਂ ਕੀਤੀ। ਇਸੇ ਉਮੀਦਵਾਰ ਨੂੰ ਭਗਵੰਤ ਮਾਨ ਸਮਗਲਰ ਕਹਿੰਦਾ ਹੁੰਦਾ ਸੀਗਾ, ਨਸ਼ਾ ਤਸਕਰ ਕਹਿੰਦਾ ਹੁੰਦਾ ਸੀਗਾ। ਅੱਜ ਘੋੜੀਆਂ ਵਾਂਗੂ ਭਗਵੰਤ ਮਾਨ ਕਿਉਂ ਆਉਂਦੀ ਉੱਥੇ? ਨਸ਼ਾ ਤਸਕਰੀ ਦੇ ਦੋਸ਼ ਲੱਗੇ ਹਰਮੀਤ ਸੰਧੂ ਦੇ, ਕਿਹਨੂੰ ਨਹੀਂ ਪਤਾ ਇਸ ਗੱਲ ਦਾ?
ਜੀ।
ਸੰਗੀਨ ਦੋਸ਼ ਲੱਗੇ ਨੇ। ਇਸ ਕਰਕੇ ਜਿਹੜੀ ਆਮ ਕਾਂਗਰਸ ਪਾਰਟੀ ਆ, ਉਹਨੂੰ ਚਾਹੀਦਾ ਸੀ ਪਹਿਲਾਂ ਪੂਰੀ ਵਿਚਾਰ ਚਰਚਾ ਕਰਦੀ, ਉਹਦੇ ਤੇ ਟੀਮ ਭੇਜਦੀ, ਟੀਮ ਦੱਸਦੀ ਵੀ ਕਿਹੜਾ ਉਮੀਦਵਾਰ ਜੇਤੂ ਆ, ਕਿਹੜਾ ਉਮੀਦਵਾਰ ਕੀ ਆ ਕੀ ਨਹੀਂ ਹੈਗਾ। ਲੇਕਿਨ ਉਹਨਾਂ ਨੇ ਇਹ ਤੇ ਕੁਝ ਵੀ ਨਹੀਂ ਕੀਤਾ। ਇਸ ਕਰਕੇ ਮੈਂ ਮਹਿਸੂਸ ਕਰਦਾ ਵਾਂ ਵੀ ਇਹ ਫੈਸਲਾ ਭਾਵੇਂ ਮੈਰਿਟ ਦੇ ਹਿਸਾਬ ਨਾਲ ਠੀਕ ਆ ਤੇ ਲੇਕਿਨ ਮੌਕਾ ਪ੍ਰਸਤੀ ਦੇ ਹਿਸਾਬ ਨਾਲ, ਮੌਕੇ ਦੇ ਹਿਸਾਬ ਨਾਲ ਜਿਹੜਾ ਉਹ ਫੈਸਲਾ ਠੀਕ ਨਹੀਂ ਹੈਗਾ ਜੀ।
ਇਹਨਾਂ ਦੇ ਆਪਣੀਆਂ ਲੜਾਈਆਂ ਖਤਮ ਹੋਣ, ਆਪਸ 'ਚ ਕਲੇਸ਼ ਖਤਮ ਹੋਵੇ ਤੇ ਥੋੜਾ ਜਿਹਾ ਗੌਰ ਕਰਨ। ਬਾਕੀ ਦੇਖਦੇ ਹਾਂ ਕਿ ਕਾਂਗਰਸ ਅੱਗੇ ਕੀ ਕਰਦੀ ਹੈ, ਕੀ ਰਣਨੀਤੀ ਬਣਾਉਂਦੀ ਹੈ ਹੁਣ, ਕਿ ਰਿਸਕ ਤਾਂ ਉਹ ਨਹੀਂ ਲੈਣਾ ਚਾਹੁੰਦੀ, ਪਰ ਫਿਰ ਵੀ ਇੱਕ ਲੈ ਤਾਂ ਲਿਆ ਇੱਕ ਹਿਸਾਬ
ਵੇਖੋ, ਬਕਾਇਦਾ ਤੌਰ ਤੇ ਧਰਮਵੀਰ ਗਾਂਧੀ ਜਿਹੜਾ ਤੁਹਾਡੇ ਪਟਿਆਲੇ ਤੋਂ ਐਮਪੀ ਆ, ਉਹਨਾਂ ਨੇ ਕਿਹਾ ਵੀ ਮੈਂ ਜਿਹੜੀ ਆ ਲੀਡਰ ਆਪਸ ਵਿੱਚ ਲੜੀ ਜਾਂਦੇ, ਇਹਨਾਂ ਦੀ ਆਈਡੀਆਲੋਜੀ ਸਿਰਫ ਮੌਕਾ ਪ੍ਰਸਤੀ ਦੀ ਸੱਤਾ ਹਾਸਲ ਤੱਕ ਸੀਮਤ।
ਜੀ।
ਮੈਂ ਨਾ ਤੇ ਮੌਕਾ ਪ੍ਰਸਤ ਹਾਂ, ਨਾ ਸੱਤਾ ਹਾਸਲ ਕਰਨ ਦੀ, ਮੇਰੇ ਤੱਕ ਇਹਨਾਂ ਨੇ ਪਹੁੰਚ ਕੀਤੀ। ਮੈਂ ਇਲੈਕਸ਼ਨ ਲੜਨਾ ਨਹੀਂ ਚਾਹੁੰਦਾ ਸੀ, ਮੈਨੂੰ ਲੜਾਈ ਗਈ ਵੀ ਤੁਸੀਂ ਲੜੋ। ਕਿਉਂ ਮੈਂ ਰਾਹੁਲ ਗਾਂਧੀ ਦੀ ਵਿਚਾਰਧਾਰਾ ਸਹਿਮਤ ਇਸ ਕਰਕੇ ਆ ਵੀ ਰਾਹੁਲ ਗਾਂਧੀ ਕਹਿੰਦਾ ਸੱਤਾ ਆਉਂਦੀ ਜਾਂਦੀ ਰਹਿੰਦੀ, ਉਹਦੀ ਕੋਈ ਗੱਲ ਨਹੀਂ ਹੈਗੀ, ਗੱਲ ਤੇ ਮੁੱਦਿਆਂ ਦੀ ਹੈ, ਮੁੱਦਿਆਂ ਲੜਨੀ ਚਾਹੀਦੀ ਹੈ।
ਜੀ।
ਹੁਣ ਵੇਖੋ, ਇੱਕ ਪਾਸੇ 7500 ਕਰੋੜ ਰੁਪਈਆ, 10,000 ਰੁਪਈਆ ਹਰ ਮਹਿਲਾ ਦੇ ਖਾਤੇ ਤੁਸੀਂ ਪਾਤਾ, ਔਰਤ ਦੇ ਖਾਤੇ 'ਚ ਪਾਤਾ ਉੱਥੇ ਬਿਹਾਰ ਦੇ ਵਿੱਚ। ਦੂਜੇ ਪਾਸੇ ਵੋਟ ਚੋਰੀ ਦੀ ਗੱਲ ਕੀਤੀ ਜਾ ਰਹੀ ਹੈ, ਬੇਰੁਜ਼ਗਾਰੀ ਦੀ ਗੱਲ ਕੀਤੀ ਜਾ ਰਹੀ ਹੈ। ਉਹ ਔਰਤਾਂ ਕਹਿੰਦੀਆਂ 10,000 ਸਾਨੂੰ ਤੁਸੀਂ ਦੇ ਦਿੱਤਾ, ਠੀਕ ਹੈ, ਕੋਈ ਗੱਲ ਨਹੀਂ, 10,000 ਸਾਡੇ ਕਿੰਨੇ ਨੇ ਇੱਕ ਮਹੀਨਾ ਲੰਘੂਗਾ, ਇਹ ਤੋਂ ਵੱਧ ਲੰਘਣਾ ਨਹੀਂ ਨਾ ਲੰਘਣਾ, ਸਾਨੂੰ ਰੁਜ਼ਗਾਰ ਦਿਓ, ਅਸੀਂ ਹਰ ਮਹੀਨੇ ਕਮਾ ਕੇ ਖਾਈਏ।
ਜੀ।
ਇਸ ਕਰਕੇ ਜਿਹੜੀ ਪੰਜਾਬ ਦੀ ਕਾਂਗਰਸ ਉਹਦਾ ਸਿਰਫ ਇੱਕੋ ਹੀ ਹੈ, ਮੈਂ ਵੀ ਦਾਅਵੇ ਨਾਲ ਕਹਿੰਦਾ ਅੱਜ ਮੈਂ, ਜੇ ਕਿਤੇ ਬਾਜਵੇ ਵਰਗਾ ਮੁੱਖ ਮੰਤਰੀ ਬਣ ਜਾਂਦਾ ਤੇ ਪੰਜਾਬ ਦੇ ਵਿੱਚ ਮਾਫੀਆ ਰਾਜ ਨਹੀਂ, ਡਾਕੂਆਂ ਦੇ ਰਾਜ ਹੋਣਗੇ, ਲੁੱਟਾਂ ਖੋਹਾਂ ਦੇ ਰਾਜ ਹੋਣਗੇ। ਰਾਜਾ ਵੜਿੰਗ ਬਣ ਜਾ, ਜਿਹਦੀ ਆਪਣੀ ਫਾਈਲ ਅਜੇ ਤੱਕ ਮੁੱਖ ਮੰਤਰੀ ਸਾਹਿਬ ਕਹਿੰਦੇ ਮੇਰੀ ਫਾਈਲ ਟੇਬਲ ਤੇ ਪਈ ਹੈ, ਬੱਸਾਂ ਦੀਆਂ ਬਾਡੀਆਂ ਕਿਵੇਂ ਬਣੀਆਂ ਸੀ, ਫਾਈਲ ਕਰਦੀ ਕੀ ਉੱਥੇ ਪਈ?
ਜਦ ਕੱਢੋ ਪਰ ਪਤਾ ਲੱਗੇ ਕੀ ਫਾਈਲ 'ਚ ਹੈਗਾ, ਕਿਹੜੇ ਸੱਪ ਤੁਸੀਂ ਸੰਭਾਲ ਕੇ ਰੱਖੇ ਬੈਠੇ ਹੋ ਤੁਸੀਂ।
ਜੀ।
ਜਿਹੜੀਆਂ ਕਰਤੂਤਾਂ ਇਹਨਾਂ ਘੋਲੀਆਂ ਸੀ, ਕਾਂਗਰਸੀਆਂ ਘੋਲੀਆਂ ਸੀ, ਅਕਾਲੀਆਂ ਘੋਲੀਆਂ, ਉਹੀ ਹੁਣ ਆਮ ਆਦਮੀ ਪਾਰਟੀ ਘੋਲ ਰਹੀ ਆ। ਇਸ ਕਰਕੇ ਗਾਂਧੀ ਨੇ ਬਿਲਕੁਲ ਦਰੁਸਤ ਇੰਨੀ ਗੱਲ ਕਹੀ ਹੈ ਵੀ ਅਸੀਂ ਸਿਰਫ ਤੇ ਸਿਰਫ ਇਹ ਨਹੀਂ ਚਾਹੁੰਦੇ ਵੀ ਪੰਜਾਬ ਦਾ ਵਿਕਾਸ ਨਾ, ਅਸੀਂ ਪੰਜਾਬ ਦਾ ਵਿਕਾਸ ਵੀ ਚਾਹੁੰਦੇ ਹਾਂ ਤੇ ਪੰਜਾਬ ਦੇ ਹੱਕ ਵੀ ਭੁਗਤਦੇ, ਪੰਜਾਬ ਦੀ ਸ਼ਾਂਤੀ ਵੀ ਚਾਹੁੰਦੇ ਹਾਂ।
ਹੂੰ।
ਉਹਨਾਂ ਨੇ ਸ਼ੰਕਾ ਪ੍ਰਗਟ ਕੀਤਾ, ਉਹ ਕਹਿੰਦੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਬੀਜੇਪੀ ਆ, ਜਿਹੜੀ ਕਹਿੰਦੀ ਕਾਂਗਰਸ ਮੁਕਤ ਭਾਰਤ, ਕਾਂਗਰਸ ਭਾਰਤ ਪਰ ਨਹੀਂ ਕਰ ਸਕੇ, ਬੀਜੇਪੀ ਮੁਕਤ ਭਾਰਤ ਭਾਵੇਂ ਹੋ ਜੇ। ਅੱਗੇ ਜਨਸੰਘ ਮੁਕਤ ਹੋਇਆ ਹੀ ਸੀ ਨਾ,
ਜੀ।
ਹੁਣ ਬੀਜੇਪੀ ਮੁਕਤ ਹੋ ਜਾਊਗਾ। ਧਰਮ ਦੀ ਰਾਜਨੀਤੀ ਜ਼ਿਆਦਾ ਦੇਰ ਨਹੀਂ ਚੱਲਦੀ ਹੁੰਦੀ, ਵਿਚਾਰਾਂ ਦੀ ਤੇ ਮੁੱਦਿਆਂ ਦੀ ਰਾਜਨੀਤੀ ਚੱਲਦੀ ਹੁੰਦੀ ਹੈ। ਉਹ ਕਹਿੰਦੇ ਜੀ ਬੀਜੇਪੀ ਤੇ ਲੈਫਟਿਸਟ ਦੇ ਮੈਂ ਟੋਟਲੀ ਖਿਲਾਫ ਹਾਂ। ਹਾਲੀ ਆਪ ਲੈਫਟਿਸਟ ਦੇ ਵਿੱਚੋਂ ਆਏ ਨੇ ਉਹ, ਇਹ ਕੱਟੜਪੰਥੀ ਨੇ। ਉਹਨਾਂ ਨੇ ਇਹ ਗੱਲ ਕਹੀ ਵੀ ਕਾਂਗਰਸ ਨੂੰ ਲਾਂਭੇ ਕਰਨ ਵਾਸਤੇ ਪੰਜਾਬ ਦੇ ਵਿੱਚ ਭਾਜਪਾ ਜਿਹੜੀ ਨਵਾਂ ਪ੍ਰਪੰਚ ਰਚ ਸਕਦੀ ਆ, ਉਹ ਹੰਗ ਗਵਰਨਮੈਂਟ ਆਮ ਆਦਮੀ ਪਾਰਟੀ, ਅਕਾਲੀ ਦਲ ਤੇ ਬਕਾਇਦਾ ਤੌਰ ਤੇ ਭਾਜਪਾ ਰਲ ਕੇ ਜੇ ਸਰਕਾਰ ਬਣਾਉਂਦੇ, ਕਾਂਗਰਸ ਨੂੰ ਲਾਂਭੇ ਕਰਨ ਦੀ ਕੋਸ਼ਿਸ਼ ਕਰਨਗੇ।
ਜੀ।
ਲੇਕਿਨ ਅੱਜ ਦੀ ਡੇਟ ਦੇ ਵਿੱਚ ਕਾਂਗਰਸ ਦੇ ਹੱਕ 'ਚ ਹਵਾ ਹੈਗੀ, ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ, ਲੇਕਿਨ ਸਾਡੀ ਲੀਡਰਸ਼ਿਪ ਨੂੰ ਅਕਲ ਚਾਹੀਦੀ ਥੋੜੀ ਜਿਹੀ।
ਹੂੰ, ਬਿਲਕੁਲ।
ਆਪਸ ਵਿੱਚ ਲੜੀ ਜਾਂਦੇ, ਕਹਿੰਦੇ ਮੈਂ ਤੇ ਕਈ ਵਾਰੀ ਜਾ ਕੇ ਪਾਰਟੀ 'ਚ ਮੁੱਦੇ ਉਠਾਏ, ਲੇਕਿਨ ਕੋਈ ਸੁਣਦਾ ਹੀ ਨਹੀਂ ਉੱਥੇ।
ਹੂੰ। ਇਹ ਸਭ ਨੇ ਨਾ ਸੁਣਨੀ।
ਇਸੇ ਜਿਹੜੀ ਆਪਾਂ ਗੱਲ ਕਰਦੇ ਹਾਂ ਬਕਾਇਦਾ ਤੌਰ ਤੇ ਤਰਨਤਾਰਨ ਦੀ, ਤਰਨਤਾਰਨ ਦੇ ਵਿੱਚੋਂ ਜੇ ਕਰਨਵੀਰ ਸਿੰਘ ਬੁਰਜ ਰਹਿੰਦੇ ਨੇ ਤੇ ਫਿਰ ਸਮਝ ਲਓ ਵੀ ਇਹਨਾਂ ਨੇ ਆਪਣੇ ਵੱਲੋਂ ਥਾਲੀ 'ਚ ਪਰੋਸ ਕੇ ਦੇਤੀ ਆ ਬਕਾਇਦਾ ਤੌਰ ਤੇ ਸੀਟ, ਬਾਕੀਆਂ ਦਾ ਕੀ ਬਣਦਾ ਸਾਨੂੰ ਨਹੀਂ ਪਤਾ ਜੀ।
ਜਿਹੜਾ ਸੋਚਦੇ ਰਿਸਕ ਨਹੀਂ ਲੈਣਾ, ਪਰ ਰਿਸਕ ਤੇ ਲੈ ਲਿਆ। ਦੇਖੋ ਬਾਕੀ ਕੀ ਹੁੰਦਾ। ਅੱਜ ਉਮੀਦਵਾਰ ਤਰਨਤਾਰਨ ਦੀ ਜ਼ਿਮਨੀ ਚੋਣ ਦੇ ਲਈ ਅੰਮ੍ਰਿਤਪਾਲ ਦੀ ਪਾਰਟੀ ਨੇ ਵੀ ਐਲਾਨ ਦਿੱਤਾ। ਸੰਦੀਪ ਸੰਨੀ ਦੀ ਗੱਲ ਹੋ ਰਹੀ ਸੀ, ਪਰ ਸੰਦੀਪ ਸੰਨੀ ਦੇ ਪਰਿਵਾਰ ਚੋਂ ਉਸਦੇ ਭਰਾ ਨੂੰ ਟਿਕਟ ਦਿੱਤੀ ਗਈ। ਕੀ ਲੱਗਦਾ ਹੈ ਕਿ ਇਹ ਇੱਕ ਸਟਰੋਂਗ ਕੈਂਡੀਡੇਟ ਉਹਨਾਂ ਲਈ ਹੈ? ਕਿਉਂਕਿ ਜਿਸ ਤਰੀਕੇ ਦੇ ਨਾਲ ਇਸ ਵੇਲੇ ਸੰਦੀਪ ਸੰਨੀ ਦਾ ਮਾਮਲਾ ਭਖਿਆ ਹੋਇਆ ਹੈ ਤੇ ਲੋਕਾਂ ਦੀ ਹਵਾ ਜਿਹੜੀ ਹੈ ਜੋ ਉਧਰ ਨੂੰ ਜਾਵੇਗੀ, ਤੇ ਉਮੀਦ ਤਾਂ ਇਹ ਵੀ ਸੀ ਕਿ giani harpreet singh ਹੋਣੀ ਤੇ ਅੰਮ੍ਰਿਤਪਾਲ ਹੋਣੀ ਜਿਹੜੇ ਸਾਂਝਾ ਉਮੀਦਵਾਰ ਐਲਾਨਣਗੇ, ਪਰ ਅਜਿਹਾ ਨਹੀਂ ਹੋਇਆ। ਕਿਉਂ ਇਹ ਸਾਂਝਾ ਉਮੀਦਵਾਰ ਨਹੀਂ ਸੀ, ਇਹ ਇਕੱਠੇ ਕਿਉਂ ਨਹੀਂ ਸਾਨੂੰ ਨਜ਼ਰ ਆਏ?
ਵੇਖੋ, ਸਾਂਝਾ ਉਮੀਦਵਾਰ ਹੈ ਜਾਂ ਨਹੀਂ, ਲੇਕਿਨ ਪੁਨਰ ਸੁਰਜੀਤ ਅਕਾਲੀ ਦਲ ਦੀ ਹੁਣ ਮਜਬੂਰੀ ਬਣ ਜਾਣੀ ਵੀ ਇਹਦੀ ਮਦਦ ਕਰਨੀ, ਕਿੱਥੇ ਜਾਣਗੇ ਹੁਣ?
ਜੀ।
ਜੇ ਉਹ ਚੋਣ ਦਾ ਬਾਈਕਾਟ ਕਰਦੇ ਆ ਤੇ ਫਿਰ ਪੱਲੇ ਉਹਨਾਂ ਦੇ ਕੀ ਰਹੂਗਾ?
ਪੋਲੀਟੀਕਲ ਲੋਕ ਜੇ ਚੋਣਾਂ ਦਾ ਬਾਈਕਾਟ ਕਰਨਗੇ ਤੇ ਫਿਰ ਕਰਨਗੇ ਹੋਰ ਕੀ ਉਹਨਾਂ ਨੇ? ਉਹਨਾਂ ਪੋਲੀਟੀਕਲ ਬੰਦਿਆਂ ਨੇ 7 ਮੈਂਬਰੀ ਕਮੇਟੀ ਬਣਾਈ ਆ, ਉਹਦੇ ਵਿੱਚੋਂ ਇੱਕ ਮੈਂਬਰ ਮੈਨੂੰ ਕਹੀ ਜਾਂਦਾ ਨਹੀਂ ਜੀ ਵੇਖੋ ਜੀ ਸਾਨੂੰ ਬਾਈਕਾਟ ਕਰਨਾ ਚਾਹੀਦਾ। ਠੀਕ ਆ, ਬਾਕੀ ਬਹੁਸੰਮਤੀ ਦਾ ਫੈਸਲਾ ਹੋ ਜਾਊਗਾ।
ਜੀ।
giani harpreet singh ਹੋਰਾਂ ਨਾਲ ਮੇਰੀ ਗੱਲ ਹੋਈ, ਉਹ ਕਹਿੰਦੇ ਜੀ ਵੇਖੋ ਹੁਣ 7 ਮੈਂਬਰੀ ਕਮੇਟੀ ਆਪੇ ਅਨਾਉਂਸ ਕਰੂਗੀ, ਰਿਪੋਰਟ ਦੇਊਗੀ ਕੀ ਕਰਨਾ ਉੱਥੇ ਅਸੀਂ। ਪਰ ਮੈਂ ਇਹ ਗੱਲ ਕਹੂੰਗਾ ਜੇ ਨਾ ਬਾਈਕਾਟ ਕੀਤਾ ਤੇ ਇੱਕ ਬਲੰਡਰ ਗਲਤੀ ਕਰਨਗੇ।
ਉਹਨਾਂ ਦਾ ਕਹਿਣਾ ਵੀ ਹੈ ਕਿ ਜੇ ਕੋਈ ਪਾਰਟੀ ਕਹਿੰਦੀ ਹੈ ਸਾਡਾ ਸਮਰਥਨ ਕਰ ਦਿਓ, ਸਮਰਥਨ ਵੀ ਕਰਾਂਗੇ, ਤੇ ਹੋ ਸਕਦਾ ਕਿ ਉਹ ਸੰਦੀਪ ਸਨੀ ਦੇ ਭਰਾ ਦਾ।
ਇਹ ਸਮਰਥਨ ਕਰਨੇ ਬਣਾ ਜੀ, ਸਮਰਥਨ ਕਰਨਾ ਦੀ ਮਜਬੂਰੀ ਬਣ ਜਾਣੀ ਆ।
ਜੀ।
ਇੱਕ ਤੇ ਉਹ ਪੰਥਕ ਉਮੀਦਵਾਰ, ਉਹਦੇ ਜਿਹੜਾ ਮਨਦੀਪ ਸਿੰਘ, ਉਹਨੇ ਕਹਿ ਦਿੱਤਾ ਵੀ ਮੈਂ ਆਜ਼ਾਦ ਉਮੀਦਵਾਰ ਹਾਂ। ਮਨਦੀਪ ਸਿੰਘ ਦਾ ਬਿਆਨ ਆ ਚੁੱਕਾ ਵੀ ਮੈਂ ਟੋਟਲੀ ਆਜ਼ਾਦ ਉਮੀਦਵਾਰ ਹਾਂ, ਮੈਂ ਪੰਥਕ ਉਮੀਦਵਾਰ, ਮੈਂ ਕਿਸੇ ਪਾਰਟੀ ਦਾ ਉਮੀਦਵਾਰ ਨਹੀਂ।
ਜੀ।
ਜੇ ਉਹਨੇ ਕਹਿਤਾ ਤੇ ਫਿਰ ਕੀ ਕਰਨਗੇ? ਕਹਿਣਗੇ ਅਸੀਂ ਮਦਦ ਨਹੀਂ ਕਰਦੇ ਅਸੀਂ।
ਹੂੰ।
ਦੂਸਰੀ ਚੀਜ਼, ਇਸ ਹਲਕੇ 'ਚ ਕੈਰੋਂ ਪਰਿਵਾਰ ਦਾ ਪ੍ਰਭਾਵ ਜ਼ਰੂਰ ਹੈਗਾ ਵਾ। ਕੈਰੋਂ ਪਰਿਵਾਰ ਜੇ ਆਪ ਆ ਕੇ 2 ਦਿਨ 4 ਦਿਨ ਲਾ ਜਾਂਦੇ ਤੇ ਉਹਦਾ ਹਲਕੇ ਨੂੰ ਫਾਇਦਾ ਹੋਊਗਾ, ਲੋਕਾਂ ਨੂੰ ਪਤਾ ਲੱਗੂ ਵਾਕਈ ਵੀ ਕੈਰੋਂ ਇੱਥੇ ਆਏ ਨੇ।
ਜੀ।
2002 ਦੇ ਵਿੱਚ ਬਕਾਇਦਾ ਤੌਰ ਤੇ ਜਦੋਂ ਹਰਮੀਤ ਸੰਧੂ ਜਿੱਤਦਾ ਵਾ, ਉੱਥੇ ਕਾਂਗਰਸ ਦਾ ਉਮੀਦਵਾਰ ਕੌਣ ਹੁੰਦਾ? ਗੁਰਿੰਦਰ ਸਿੰਘ ਕੈਰੋਂ, ਸੁਰਿੰਦਰ ਕੈਰੋਂ ਦਾ ਭਰਾ। ਤੇ ਸੁਰਿੰਦਰ ਕੈਰੋਂ ਕਿਹਦੀ ਮਦਦ ਕਰਦਾ ਵਾ? ਹਰਮੀਤ ਸੰਧੂ ਦੀ। ਕਾਂਗਰਸੀ ਉਮੀਦਵਾਰ ਗੁਰਿੰਦਰ ਦੀ ਮਦਦ, ਆਪਣੇ ਭਰਾ ਦੀ ਮਦਦ ਨਹੀਂ ਕਰਦਾ, ਉਹਦੀ ਮਦਦ ਕਰਦਾ। 1998 ਦੇ ਵਿੱਚ, 1999 ਦੇ ਵਿੱਚ ਗੁਰਿੰਦਰ ਸਿੰਘ ਕੈਰੋਂ ਐਮਪੀ ਦੀ ਚੋਣ ਤਰਨਤਾਰਨ ਤੋਂ ਲੜਦਾ ਤੇ ਉਦੋਂ ਵੀ ਸੁਰਿੰਦਰ ਕੈਰੋਂ ਬਕਾਇਦਾ ਤੌਰ ਤੇ ਉਹਦੀ ਵਿਰੋਧਤਾ ਕਰਦਾ ਤੇ ਅਕਾਲੀ ਦਲ ਦੇ ਉਮੀਦਵਾਰ ਦੀ ਮਦਦ ਕਰਦਾ। ਇੱਥੇ ਵੀ ਹੁਣ ਉਹਨੇ ਅਕਾਲੀ ਦਲ ਦੇ ਉਮੀਦਵਾਰ ਦੀ ਮਦਦ ਕਰਨੀ। ਪੁਨਰ ਸੁਰਜੀਤ ਅਕਾਲੀ ਦਲ ਦਾ ਬਕਾਇਦਾ ਤੌਰ ਤੇ ਗੁਰਦਾਸਪੁਰ ਜ਼ਿਲ੍ਹੇ ਦਾ ਉਹਨੂੰ ਅਬਜ਼ਰਵਰ ਲਾਇਆ ਗਿਆ ਵੀ ਤੁਸੀਂ ਜਾ ਕੇ ਉੱਥੇ ਜਿਹੜੀ ਬਾਡੀ ਬਣਾਉਣੀ ਜਾ ਕੇ ਬਣਾਓ। ਇਸ ਕਰਕੇ ਜੇ ਇੱਥੇ ਆ ਜਾਂਦਾ ਤਾਂ ਉਹਦਾ ਪ੍ਰਭਾਵ ਲੋਕਾਂ ਤੇ ਪਏਗਾ। ਪਰ ਮੈਂ ਇਹ ਗੱਲ ਕਹਿ ਦਿਆਂ ਵੀ ਜੇ ਤੁਸੀਂ ਕਹੋ ਨਾ ਅੰਮ੍ਰਿਤਪਾਲ ਵਾਂਗੂ ਸਾਨੂੰ ਘਰੇ ਬੈਠੇ ਵੋਟਾਂ ਪੈ ਜਾਣਗੀਆਂ, ਅੱਧੀ ਐਤਕੀ ਗੱਲ ਨਹੀਂ ਹੈਗੀ। ਆ ਵਾਰਿਸ ਪੰਜਾਬ ਜਥੇਬੰਦੀ ਨੂੰ, ਅਕਾਲੀ ਦਲ ਨੂੰ ਵੀ ਤੇ ਪੁਨਰ ਸੁਰਜੀਤ ਨੂੰ ਵੀ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਲੋਕਾਂ ਤੱਕ ਪਹੁੰਚ ਕਰਨੀ ਪਊਗੀ।
ਜੀ, ਪਰ ਲੱਗਦਾ ਕਿ ਜੇ ਪੂਰਾ ਜ਼ੋਰ ਲਗਾ ਦਿੰਦੇ ਨੇ, ਇਹ ਲੋਕਾਂ ਤੱਕ ਪਹੁੰਚਦੇ ਨੇ। ਵੈਸੇ ਤਾਂ ਕਿਹਾ ਜਾਂਦਾ ਕਿ ਜ਼ਿਮਨੀ ਚੋਣਾਂ ਦੇ ਵਿੱਚ ਜਿਹੜਾ ਪੱਲਾ ਹੁੰਦਾ ਹੈ ਨਾ, ਉਹ ਸੱਤਾਧਰ ਪਾਰਟੀ ਦਾ ਹੀ ਭਾਰੀ ਹੁੰਦਾ ਹੈ, ਪਰ ਜਿਸ ਤਰੀਕੇ ਦੇ ਨਾਲ ਉਹ ਪੰਥਕ ਹਲਕਾ ਮੰਨਿਆ ਜਾਂਦਾ ਤੇ ਫਿਰ ਇਹ ਪੰਥਕ ਵਰਸਸ ਸੱਤਾਧਾਰੀ ਹੋ ਸਕਦੀ ਕਿ ਟੱਕਰ ਬਰਾਬਰ ਦੀ ਸਾਨੂੰ ਦੇਖਣ ਨੂੰ ਮਿਲ ਸਕਦੀ ਹੈ।
ਬਿਲਕੁਲ ਮਿਲ ਸਕਦੀ ਹੈ ਸਰ, ਮਿਹਨਤ ਕਰਨੀ ਪਊਗੀ। 100-150 ਪਿੰਡ ਹੋਗਾ, 100 ਪਿੰਡ ਹੋਣਾ ਮੇਰੇ ਖਿਆਲ, ਜਾਂ 150 ਪਿੰਡ ਹੋਊਗਾ। ਤਿੰਨ ਧਿਰਾਂ ਨੇ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੀ ਉੱਥੇ ਉਮੀਦਵਾਰ ਨਹੀਂ ਖੜਾ ਕਰੇਗਾ ਮਨਦੀਪ ਦੇ ਸਾਹਮਣੇ ਆਪਣਾ।
ਜੀ।
ਚੌਥੀ ਭਾਈ ਰਣਜੀਤ ਸਿੰਘ ਆ, ਪੰਜਵਾਂ ਆਦੇਸ਼ ਪ੍ਰਤਾਪ ਕੈਰੋਂ ਆ, ਹੋਰ ਕਈ ਧਿਰਾਂ ਹੈਗੀਆਂ ਨੇ ਉੱਥੇ। ਆਜ਼ਾਦ ਗਰੁੱਪ ਵਾਲੇ ਨੇ, ਉਹਦੇ ਦੋ ਤਿੰਨ ਧੜੇ ਹੋਏ ਫਿਰਦੇ ਨੇ, ਫਿਰ ਆਪਣੇ ਆਮ ਆਦਮੀ ਪਾਰਟੀ ਦੋ ਤਿੰਨ ਨੇ।
ਹੂੰ।
ਜਿੰਨੇ ਲੋਕ ਬਕਾਇਦਾ ਤੌਰ ਤੇ ਪੁਲਿਸ ਤੋਂ ਪੀੜਤ ਨੇ, ਸਰਕਾਰ ਤੋਂ ਪੀੜਤ ਨੇ, ਉਹ ਤੇ ਮੋਲ ਵੋਟ ਪਾਉਣਗੇ ਮਨਦੀਪ ਨੂੰ।
ਜੀ।
ਇੱਕ ਮੈਨੂੰ ਫੋਨ ਆਉਂਦਾ, ਇੱਕ ਪਾਸੇ ਤੇ ਉਹ ਕਹੀ ਜਾਂਦਾ ਜੀ ਬੀਬੀ ਦੀ ਸਥਿਤੀ ਮਜ਼ਬੂਤ ਹੋਏਗੀ, ਉਹਦਾ ਜਿਹੜਾ ਜਵਾਈ amritpal singh ਆ ਉੱਥੋਂ ਦਬਕੇ ਮਾਰੀ ਜਾਂਦਾ, ਸੋਨੂ ਚੀਮਾ ਦਾ ਕਤਲ ਕੀਤਾ ਗਿਆ ਉਦੋਂ ਉਹਦਾ ਨਾਂ ਬਣ ਗਿਆ, ਫਲਾਂ ਬਣ ਗਿਆ। ਉਹ ਮੈਂ ਕਿਹਾ ਜੀ ਇੱਕ ਇੱਕ ਬੰਦੇ ਨੂੰ ਕਿੱਥੋਂ ਦਬਕੇ ਮਾਰ ਲੂਗਾ? ਕੋਈ ਖਾਸ ਪਿੰਡ ਦੀ ਸਰਪੰਚੀ ਦੀ ਚੋਣ ਹੋਵੇ ਤੁਸੀਂ ਕਹਿ ਸਕਦੇ ਹੋ ਦਬਕੇ ਮਾਰ ਕੇ ਬਣਾ ਲਿਆ, ਵੱਖਰੀ ਗੱਲ, ਕਿੱਥੋਂ ਮਾਰ ਲੂ ਦਬਕੇ ਇੱਕ ਇੱਕ ਨੂੰ?
ਜੀ।
ਇਸੇ ਕਰਕੇ ਜਿਹਦੇ ਨਾਲ ਤੁਰੇ ਨਹੀਂ ਜੀ, ਉਹਨਾਂ ਦੇ ਆਖਿਆ ਪਿੰਡ ਚੋਂ ਹਾਰ ਜਾਣਾ, ਉਹਨਾਂ ਵੋਟ ਨਹੀਂ, ਫਿਰ ਵੀ ਤੁਸੀਂ ਕਿਵੇਂ ਕਹੀ ਜਾਂਦੇ ਬੀਬੀ ਫਾਈਟ 'ਚ ਹੈਗੀ ਹੈ ਜੀ। ਮੈਂ ਇਹ ਗੱਲ ਕਹਿੰਦਾ ਵੀ ਇਹਦੀ ਵੇਵ ਬਣਾਉਣੀ ਪਊ, ਵੇਵ ਇੱਕ ਹਿਸਾਬ ਦੀ ਵੇਵ ਬਣੀ ਆ, ਲੋਕਾਂ ਤੱਕ ਪਹੁੰਚ ਕਰਨੀ ਪਊ ਵੀ ਮਨਦੀਪ ਨੂੰ ਵੋਟ ਪਾ ਦਿਓ ਜੇ ਤੁਸੀਂ ਆਪਣੀਆਂ ਮੰਗਾਂ ਦੇ ਹੱਕ ਵਿੱਚ ਕੁਝ ਕਰਨਾ ਚਾਹੁੰਦੇ ਹੋ ਤੇ ਪੰਥ, ਜੇ ਪੰਥ ਦੀ ਕੋਈ ਭਲਾਈ ਚਾਹੁੰਦੇ ਹੋ ਤੇ ਮਨਦੀਪ ਨੂੰ ਵੋਟ ਪਾ ਦਿਓ।
ਜੀ।
ਲੋਕਾਂ ਤੱਕ ਜਾਣਾ ਪਊਗਾ, ਲੋਕਾਂ ਨੂੰ ਦੱਸਣਾ ਪਊਗਾ। ਤੇ ਜੇ ਆਪਾਂ ਅਨਾਉਂਸ ਕਰਕੇ ਘਰੇ ਬਹਿ ਗਏ ਭਾਈ amritpal singh ਵਾਂਗੂ ਵੀ ਕੋਈ ਲੋੜ ਨਹੀਂ ਕਿਤੇ ਜਾਣ ਦੀ, ਫੇਰ ਗੱਲ ਬਣਨੀ ਮੁਸ਼ਕਲ ਹੋ ਜਾਣੀ ਹੈ ਜੀ।
ਬਿਲਕੁਲ, ਪਾਰਟੀਆਂ ਨੇ ਤਾਂ ਜ਼ੋਰ ਲਾਇਆ ਹੋਇਆ, ਪਰ ਲੋਕੀ ਹੁਣ ਕਿਸ ਦੀ ਝੋਲੀ ਜਿੱਤ ਪਾਉਂਦੇ ਨੇ ਇਹ ਤਾਂ 14 ਨਵੰਬਰ ਨੂੰ ਜਦੋਂ ਗਿਣਤੀ ਹੁੰਦੀ ਹੈ ਉਸੇ ਵੇਲੇ ਪਤਾ ਲੱਗੇਗਾ। ਪਰ ਕਾਫੀ ਦਿਲਚਸਪ ਰਹਿਣ ਵਾਲੀ ਹੈ ਇਹ ਚੋਣ ਜਿਹੜੀ, ਇਹ ਤਾਂ ਅਸੀਂ ਬਹੁਤ ਲੰਬੇ ਸਮੇਂ ਤੋਂ ਇਹੀ ਕਹਿੰਦੇ ਆ ਰਹੇ ਹਾਂ, ਦੇਖਦੇ ਹਾਂ ਕੀ ਬਣਦਾ ਹੈ। ਪਰ ਸਾਹਿਬ, ਅੱਜ giani harpreet singh ਹੁਣੇ ਵੀ ਦਰਬਾਰ ਸਾਹਿਬ ਗਏ ਆਪਣੀ ਵਰਕਿੰਗ ਕਮੇਟੀ ਦੇ ਮੈਂਬਰਾਂ ਦੇ ਨਾਲ, ਉੱਥੇ ਪੰਜਾਬ ਸਰਕਾਰ ਤੇ ਨਿਸ਼ਾਨੇ ਸਾਧੇ। ਕੀ ਕੁਝ ਬੋਲਿਆ giani harpreet singh ਨੇ, ਕੀ ਲੱਗਦਾ ਕਿ ਉੱਥੇ ਵੀ ਉਹਨਾਂ ਨੇ ਜ਼ਿਮਨੀ ਚੋਣ ਬਾਰੇ ਵੀ ਗੱਲ ਕੀਤੀ ਸੀ, ਵੈਸੇ ਕੀ ਕੁਝ ਹੋਇਆ ਉਸ ਦੌਰਾਨ?
56 ਮੈਂਬਰੀ ਵਰਕਿੰਗ ਕਮੇਟੀ ਜਿਹੜੀ ਬਣਾਈ ਸੀ ਉਹ ਅੱਜ ਸ਼੍ਰੀ ਅਕਾਲ ਤਖਤ ਵਿਖੇ ਨਤਮਸਤਕ ਹੋਣ ਆਈ ਸੀ।
ਜੀ।
ਉਹਨਾਂ ਨੇ ਦਰਬਾਰ ਸਾਹਿਬ ਮੱਥਾ ਵੀ ਟੇਕਿਆ ਤੇ ਅਕਾਲ ਤਖਤ ਦੇ ਅੱਗੇ ਖੜ ਕੇ ਚੜ੍ਹਦੀ ਕਲਾ ਦੀ ਅਰਦਾਸ ਵੀ ਕੀਤੀ ਹੈ। ਉਸ ਤੋਂ ਬਾਅਦ ਉਹ ਅਕਾਲੀ ਫੂਲਾ ਸਿੰਘ ਬੁਰਜ ਜਿਹੜਾ ਹੈੱਡਕੁਆਟਰ ਕਿਹਦਾ ਵਾ, ਬੁੱਢਾ ਦਲ ਦਾ, ਉੱਥੇ ਜਾਂਦੇ ਨੇ ਤੇ ਸਾਰੇ ਮੈਂਬਰਾਂ ਨੂੰ ਸਰੋਪੇ ਦਿੱਤੇ ਜਾਂਦੇ ਕਿ ਸ਼੍ਰੋਮਣੀ ਕਮੇਟੀ ਦੇ ਲਾਗੇ ਨਹੀਂ ਲੱਗਣ ਦੇਵੇਗੀ ਇਹਨਾਂ ਨੂੰ। ਸ਼੍ਰੋਮਣੀ ਕਮੇਟੀ ਜਿਹੜੀ ਆ ਉਹ ਅੱਜ ਕਿਸੇ ਪੰਥਕ ਸਫਾਂ ਦੀ ਜਿਹੜੀ ਆ ਉਹ ਸਾਡੀ ਨੁਮਾਇੰਦਾ ਜਮਾਤ ਨਹੀਂ ਰਹੀ। ਨੌ ਨਿਹਾਲ ਜਥੇਬੰਦੀ ਯੂਥ ਨੁਮਾਇੰਦਾ ਜਮਾਤ ਨਹੀਂ ਰਹੀ, ਉਹ ਸਿਰਫ ਬਾਦਲ ਦਲ ਦੀ ਇੱਕ ਪ੍ਰਾਈਵੇਟ ਲਿਮਟਿਡ ਕੰਪਨੀ ਬਣ ਚੁੱਕੀ ਹੈ।
ਜੀ।
ਉੱਥੇ ਕੋਈ ਹੋਰ ਜਾ ਕੇ ਕਹੇ ਨਾ ਮੈਨੂੰ ਦੇ ਦਿਓ ਜੀ ਤੇਜਾ ਸਿੰਘ ਸਮੁੰਦਰੀ ਹਾਲ, ਇੱਥੇ ਮੈਂ ਸਮਾਗਮ ਕਰਨਾ, ਬਿਲਕੁਲ ਨਹੀਂ ਮਿਲੇਗਾ ਤੁਹਾਨੂੰ।
ਜੀ।
ਬਿਲਕੁਲ ਨਹੀਂ ਮਿਲੇਗਾ, ਭਾਵੇਂ ਤੁਸੀਂ ਜਿੰਨੇ ਮਰਜ਼ੀ ਪੰਥਕ ਹੋ। ਲੇਕਿਨ ਜੇ ਤੁਸੀਂ ਬਾਦਲ ਅਕਾਲੀ ਦਲ ਦੇ ਫਿਰ ਕੋਈ ਨਾ ਕੋਈ ਤੁਹਾਨੂੰ, ਫੇਰ ਤਾਂ ਭਾਵੇਂ ਆਪਣੇ ਪ੍ਰੋਗਰਾਮ ਕੈਂਸਲ ਕਰਕੇ ਵੀ ਦਿੱਤੇ ਜਾਣ ਤੁਹਾਨੂੰ। ਇਸ ਕਰਕੇ ਇਹਨਾਂ ਨੇ ਆਪਣਾ ਹੈੱਡਕੁਆਟਰ ਹੁਣ ਜਿਹੜਾ ਅੰਮ੍ਰਿਤਸਰ ਜਦੋਂ ਆਉਂਦੇ ਨੇ, ਕੋਈ ਸਮਾਗਮ ਕਰਨਾ, ਕੋਈ ਮੀਟਿੰਗ ਕਰਨੀ, ਉਹ ਅਕਾਲੀ ਫੂਲਾ ਸਿੰਘ ਬੁਰਜ ਬਣਾ ਲਿਆ। ਅਕਾਲੀ ਫੂਲਾ ਸਿੰਘ ਜਦੋਂ ਜਥੇਦਾਰ ਹੁੰਦੇ ਸੀ, ਇੱਥੇ ਰਹਿੰਦੇ ਸੀ। ਅਕਾਲੀ ਫੂਲਾ ਸਿੰਘ ਬੁਰਜ ਵਿਖੇ ਇਹਨਾਂ ਦੀ ਰਿਹਾਇਸ਼ ਸੀਗੀ। ਇੱਥੇ ਇੱਕ ਮੱਲ ਖਾਲਾ ਗੁਰਦੁਆਰਾ, ਜਿੱਥੇ ਛੇਵੇਂ ਪਾਤਸ਼ਾਹ ਆਪਣੇ ਨੌਜਵਾਨਾਂ ਨੂੰ ਸੈਨਿਕ ਟ੍ਰੇਨਿੰਗ ਦਿੰਦੇ ਸੀਗੇ, ਘੋਲ ਕਰਵਾਉਂਦੇ ਸੀ। ਤੇ ਅੱਜ ਬਕਾਇਦਾ ਤੌਰ ਤੇ ਭਾਈ ਜਿਹੜੇ ਸਾਡੇ giani harpreet singh ਸੀ, ਉਹਨਾਂ ਆਪਣੇ ਬੰਦਿਆਂ ਨੂੰ ਸਨਮਾਨਿਤ ਵੀ ਕੀਤਾ ਤੇ ਉਹਨਾਂ ਨੇ ਪੰਜਾਬ ਸਰਕਾਰ ਤੇ ਦੋਸ਼ ਲਾਏ, ਬੜੇ ਸੰਗੀਨ ਦੋਸ਼ ਲਾਏ। ਉਹਨਾਂ ਨੇ ਇਹ ਗੱਲ ਕਹੀ ਵੀ ਇਹ ਸਰਕਾਰ ਅਜਿਹੀ ਸਰਕਾਰ ਜਿਹੜੀ ਕਰਜ਼ੇ ਤੇ ਕਰਜ਼ਾ, ਕਰਜ਼ੇ ਤੇ ਕਰਜ਼ਾ ਚੁੱਕੀ ਜਾਂਦੀ, ਉਹ ਤਾਂ ਕਹਿੰਦੇ ਸਾਡੇ ਕੋਲ ਤਾਂ ਖਜ਼ਾਨਾ ਭਰਿਆ ਪਿਆ।
ਜੀ।
ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਜਦੋਂ ਇਹ ਸਰਕਾਰ ਨੇ ਚਾਰਜ ਲਿਆ ਸੀ, 2,82,000 ਕਰੋੜ ਕਰਜ਼ਾ ਸਾਡੇ ਤੇ ਸੀ ਤੇ ਅੱਜ 3,82,000 ਕਰੋੜ ਕਰਜ਼ਾ ਹੋ ਗਿਆ। ਤੇ ਜਿੰਨੇ ਚਿਰ ਉਹਨਾਂ ਆਪਣੀ ਟੈਨਿਓਰ ਪੂਰੀ ਕਰਨੀ ਹੈ ਤੇ ਓਨੇ ਚਿਰ ਨੂੰ 1.25 ਲੱਖ ਕਰੋੜ ਰੁਪਈਆ ਕਰਜ਼ਾ ਸਾਡੇ ਤੇ ਹੋ ਜਾਣਾ। 1 ਕਰੋੜ ਤੇ 1 ਲੱਖ ਪੁਆਇੰਟ 35 ਕਰੋੜ ਕਰਜ਼ਾ ਲੈ, 25 ਕਰੋੜ ਕਰਜ਼ਾ ਲੈ ਲਿਆ ਉਹਨਾਂ ਨੇ। ਇਸ ਕਰਕੇ ਉਹਨਾਂ ਨੇ ਕਿਹਾ ਵੀ 13,426 ਤੇ ਅਪ੍ਰੈਲ ਤੋਂ ਲੈ ਕੇ ਅਗਸਤ ਤੱਕ, ਤੇ ਹੁਣ 5000 ਕਰੋੜ ਰੁਪਈਆ ਕਰਜ਼ਾ ਹੋਰ ਲੈ ਲਿਆ।
ਜੀ।
ਬਾਕੀ ਉਹ ਕਹਿੰਦੇ ਵੀ ਸਰਕਾਰ ਨਾਂ ਦੀ ਪੰਜਾਬ 'ਚ ਕੋਈ ਚੀਜ਼ ਨਹੀਂ ਹੈਗੀ, ਨਾ ਬੇਅਦਬੀਆਂ ਇਨਸਾਫ ਮਿਲਿਆ, ਨਾ ਮੌੜ ਬੰਬ ਧਮਾਕੇ ਦੇ ਦੋਸ਼ੀਆਂ ਖਿਲਾਫ ਕਾਰਵਾਈ ਹੋਈ ਹੈ। ਇੱਥੋਂ ਤੱਕ ਕਿ ਕੱਲ੍ਹ ਇਹ ਸਮਾਣੇ ਗਏ ਸੀ ਤੇ ਗੁਰਜੀਤ ਸਿੰਘ ਦਾ ਨਾਂ ਦਾ 1 ਸਾਲ ਤੋਂ ਬੰਦਾ ਟਾਵਰ ਤੇ ਬੈਠਾ ਵੀ ਸਾਨੂੰ ਬੇਅਦਬੀਆਂ ਦਾ ਇਨਸਾਫ ਦਿਓ। ਉਹਦੀ ਨਾ ਕਿਸੇ ਸਰਕਾਰ ਨੇ, ਨਾ ਕਿਸੇ ਸ਼ਾਸਨ ਨੇ, ਨਾ ਕਿਸੇ ਪ੍ਰਸ਼ਾਸਨ ਨੇ ਕੋਈ ਗੱਲ ਨਹੀਂ ਸੁਣੀ ਅਜੇ ਤੱਕ। ਤੇ ਬੇਅਦਬੀਆਂ ਦੇ ਇਨਸਾਫ ਜਿਹੜਾ 4 ਮਹੀਨਿਆਂ ਦੀ ਗੱਲ ਕਰਦੇ ਸੀ, 4 ਹਫ਼ਤਿਆਂ ਦੀ ਗੱਲ ਕਰਦੇ ਸੀ, 3.75 ਸਾਲ ਹੋ ਗਏ ਤੇ ਇਨਸਾਫ ਨਹੀਂ ਮਿਲਿਆ।
ਜੀ।
ਅਗਲੀ ਗੱਲ ਉਹ ਕਹਿੰਦੇ ਵੀ ਸਾਡਾ ਹਰਿਆਵਲ ਦਸਤਾ All India Sikh Student Federation ਹੁੰਦਾ ਸੀ, ਉਹ ਪੂਰੀ ਦੀਆਂ ਪੂਰੀਆਂ ਸਾਡੀਆਂ ਜਿਹੜੀਆਂ ਅਕਾਲੀ ਦਲ ਦੇ ਕੁਝ ਲੋਕ ਸੀ ਨਾ, ਖਤਮ ਕਰ ਦਿੱਤਾ। ਅਸੀਂ ਉਹਨਾਂ ਨੂੰ ਮੁੜ ਸੁਰਜੀਤ ਦੀ ਗੱਲ ਕਰਦੇ ਹਾਂ ਵੀ ਉਹੀ ਸਾਡੇ ਜਿਹੜੇ ਵਾਰਸ ਹੁੰਦੇ ਸੀ, ਉਹੀ ਕੰਮ ਕਰਦੇ ਸੀ, ਉਹੀ ਅਗਾਂਹ ਅਕਾਲੀ ਦਲ ਚ ਆਉਂਦੇ ਸੀ।
ਜਦੋਂ ਉਹਨਾਂ ਨੂੰ ਪੁੱਛਿਆ ਵੀ ਤਰਨਤਾਰਨ ਤੋਂ ਹੁਣ ਤੁਸੀਂ ਕਿਹਦੀ ਹਮਾਇਤ ਕਰੋ, ਜਦੋਂ ਮਨਦੀਪ ਸਿੰਘ ਦਾ ਨਾਂ ਆ ਗਿਆ ਤਾਂ ਉਹਨਾਂ ਇੰਨੀ ਗੱਲ ਕਹੀ ਆ ਵੀ ਮਨਦੀਪ ਸਿੰਘ ਦੇ ਨਾਂ ਦੀ ਅਸੀਂ ਹਮਾਇਤ, ਵੇਖੋ ਵੀ ਜਿਹੜੀ 7 ਮੈਂਬਰੀ ਕਮੇਟੀ ਬਣਾਈ ਉਹ ਸਾਨੂੰ ਕੀ ਰਿਪੋਰਟ ਦਿੰਦੀ ਹੈ।
ਜੀ।
ਲੇਕਿਨ ਅੰਦਰੂਨੀ ਸੋਰਸਾਂ ਤੋਂ ਮੇਰੀ ਜਾਣਕਾਰੀ ਮੁਤਾਬਕ ਇਹ ਹੈ ਵੀ ਇਹਨਾਂ ਦੀ ਮਜਬੂਰੀ ਹੈ, ਪੁਨਰ ਸੁਰਜੀਤ ਅਕਾਲੀ ਦਲ ਦੇ ਨੂੰ ਹਮਾਇਤ ਕਰਨੀ ਮਜਬੂਰੀ ਹੈ। ਜੇ ਘੋੜਾ ਘਾਹ ਨਾਲ ਦੋਸਤੀ ਕਰੂ ਤਾਂ ਖਾਊ ਕੀ? ਜੇ ਸਿਆਸੀ ਦਾ ਬਾਈਕਾਟ ਕਰਨਗੇ ਤੇ ਫਿਰ ਇਲੈਕਸ਼ਨ, ਫਿਰ ਸਿਆਸੀ ਪਾਰਟੀ ਦੀ ਲੋੜ ਹੀ ਨਹੀਂ, ਜੇ ਇਲੈਕਸ਼ਨ ਨਹੀਂ ਲੜਨੀ ਤਾਂ ਤੁਸੀਂ।
ਜੀ। ਇਸ ਵੇਲੇ ਤੇ ਇਹਨਾਂ ਨੂੰ ਜ਼ਿਆਦਾ ਲੋੜ ਹੈ ਇਸ ਵੇਲੇ।
ਜ਼ਿਆਦਾ ਲੋੜ ਇਹਨਾਂ ਨੂੰ ਹੈਗੀ ਹੈ ਸਗੋਂ। ਹੁਣ ਵੇਖੋ ਇਹ ਜੇ ਤੇ ਕਿਤੇ ਕਿਉਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੀ ਆਪਣਾ ਉਮੀਦਵਾਰ ਨਹੀਂ ਖੜਾ ਕਰੇਗਾ।
ਜੀ।
ਕਈਆਂ ਨੂੰ ਕਿਸੇ ਤੋਂ ਅਲਰਜੀ, ਕਈਆਂ ਨੂੰ ਕਿਸੇ ਤੋਂ ਅਲਰਜੀ, ਕਈਆਂ ਨੂੰ ਮਨਦੀਪ ਤੋਂ ਅਲਰਜੀ, ਕਈਆਂ ਨੂੰ ਹੋਰ ਬਾਪੂ ਤਰਸੇਮ ਤੋਂ ਅਲਰਜੀ, ਕਿਤ ਅਲਰਜੀ ਜੇ ਸਭ ਹੋਵੇ, ਲੇਕਿਨ ਜਦੋਂ ਮੁੱਦਾ ਪੰਥਕ ਹੋਵੇ ਨਾ, ਉਦੋਂ ਪੰਥਕ ਤੌਰ ਤੇ ਟਰੀਟ ਕਰਨਾ ਚਾਹੀਦਾ। ਤੇ ਮਨਦੀਪ ਸਿੰਘ ਹੋਰਾਂ ਨੇ ਲਾਈਵ ਕੇ ਕਹਿ ਵੀ ਦਿੱਤਾ ਵੀ ਮੈਂ ਪੰਥਕ ਉਮੀਦਵਾਰ ਹਾਂ, ਮੈਂ ਕਿਸੇ ਪਾਰਟੀ ਦਾ ਉਮੀਦਵਾਰ ਨਹੀਂ।
ਜੀ।
ਉਹ ਠੀਕ ਹੈ, ਅਨਾਉਂਸਮੈਂਟ ਹੋਈ ਹੈ, ਉੱਥੇ ਸਤਿਕਾਰ ਵਜੋਂ ਬਾਪੂ ਤਰਸੇਮ ਸਿੰਘ ਕਰ ਦਿੱਤਾ ਐਲਾਨ, ਤੇ ਕੋਈ ਮਾੜੀ ਗੱਲ ਕੋਈ ਨਹੀਂ ਕੀਤੀ। ਬਾਕੀ ਉਹਨਾਂ ਨੇ ਕਿਹਾ ਵੀ ਭਾਰਤ ਸਰਕਾਰ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨਨਕਾਣਾ ਸਾਹਿਬ ਸਾਨੂੰ ਜਥਾ ਭੇਜਣ ਦੀ ਇਜਾਜ਼ਤ ਦਿੱਤੀ, ਤੇ ਅਸੀਂ ਮੰਗ ਕਰਦੇ ਵੀ ਕਰਤਾਰਪੁਰ ਸਾਹਿਬ ਦਾ ਲਾਂਘਾ ਵੀ ਬਿਨਾਂ ਕਿਸੇ ਦੇਰੀ ਤੋਂ ਖੋਲ੍ਹਿਆ ਜਾਵੇ। ਇੱਕ ਸਭ ਤੋਂ ਵੱਡੀ ਗੱਲ, 3 ਅਕਤੂਬਰ 2021 ਨੂੰ 4 ਕਿਸਾਨ ਜਿਹੜੇ ਸੀ ਇੱਕ ਥਾਰ ਗੱਡੀ ਥੱਲੇ ਦੇ ਕੇ ਤਤਕਾਲੀ ਕੇਂਦਰੀ ਮੰਤਰੀ ਅਜੇ ਮਿਸ਼ਰਾ ਟੈਣੀ ਦੇ ਮੁੰਡੇ ਆਸ਼ੀਸ਼ ਮਿਸ਼ਰਾ ਟੈਣੀ ਨੇ ਦੇ ਕੇ ਮਾਰਤੇ ਸੀਗੇ। ਕਿਉਂ? ਉੱਥੇ ਉਹਨਾਂ ਦੇ ਡਿਪਟੀ ਮੁੱਖ ਮੰਤਰੀ ਦਾ ਹੈਲੀਕਾਪਟਰ ਤੋਂ ਉਤਰਨਾ ਹੀ ਕਿਸਾਨਾਂ ਉਤਰਨ ਨਹੀਂ ਦਿੱਤਾ। ਪਹਿਲਾਂ ਸਾਡੀ ਗੱਲ ਕਰੋ, ਸਾਡੀਆਂ ਮੰਗਾਂ ਦੀ ਗੱਲ ਕਰੋ, ਸਾਡਾ ਤੇ ਮੋਰਚਾ ਲੱਗਾ ਵਾ ਪੂਰੇ ਹਿੰਦੁਸਤਾਨ ਦੇ ਵਿੱਚ।
ਜੀ।
ਉਸ ਨੇ ਕੀਤਾ ਸੀਗਾ, ਉਹਦੇ ਵਿੱਚ ਸੁਪਰੀਮ ਕੋਰਟ ਦੀ ਮੋਨੀਟਰਿੰਗ ਕਰਨ ਦੇ ਉੱਤੇ ਪਰਚਾ ਦਰਜ ਹੋਇਆ ਸੀ। ਤੇ ਹੁਣ ਜਿਹੜਾ ਇੱਕ ਬਲਜਿੰਦਰ ਸਿੰਘ ਨਾਂ ਦਾ ਗਵਾਹ ਵਾ, ਅਜੇ ਮਿਸ਼ਰਾ ਟੈਣੀ ਵੱਲੋਂ, ਆਸ਼ੀਸ਼ ਮਿਸ਼ਰਾ ਟੈਣੀ ਵੱਲੋਂ ਧਮਕਾਇਆ ਗਿਆ ਤੂੰ ਗਵਾਹੀ ਦੇ ਕੇ ਵਿਖਾਈ। 2023 ਤੋਂ ਬਕਾਇਦਾ ਤੌਰ ਤੇ ਉੱਥੋਂ ਲੋਪ ਰਿਹਾ ਤੇ 2024 ਦੀ ਜਦੋਂ ਇਲੈਕਸ਼ਨ ਹੋ ਜਾਂਦੀ ਉਦੋਂ ਬਾਅਦ ਉੱਥੇ ਜਾਂਦਾ ਵਾ, ਜਦੋਂ ਅਜੇ ਮਿਸ਼ਰਾ ਟੈਣੀ ਹਾਰ ਜਾਂਦਾ ਵਾ। ਉਹਨਾਂ ਨੇ ਸੁਪਰੀਮ ਕੋਰਟ 'ਚ ਸ਼ਿਕਾਇਤ ਕੀਤੀ, ਮੈਨੂੰ ਧਮਕਾਇਆ, ਉਹਨੇ ਆਪਣੀ ਇੱਕ ਆਡੀਓ ਕੇ ਵੀਡੀਓ ਬਣਾਈ ਸੀ, ਉਹ ਵੀ ਨਾਲ ਦੇ ਦਿੱਤੀ।
ਜੀ।
ਤੇ ਕੋਰਟ ਨੇ ਬਕਾਇਦਾ ਤੌਰ ਤੇ ਆਦੇਸ਼ ਦਿੱਤੇ ਆ ਵੀ ਇਹਨਾਂ ਲੋਕਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਜਾਵੇ ਤੇ ਅਜੇ ਮਿਸ਼ਰਾ ਟੈਣੀ, ਉਹਦਾ ਬੇਟਾ ਆਸ਼ੀਸ਼ ਮਿਸ਼ਰਾ ਟੈਣੀ, ਇੱਕ ਅਮਨਦੀਪ ਸਿੰਘ ਕੋਈ ਹੈਗਾ ਤੇ ਹੋਰ ਅਣਪਛਾਤੇ ਵਿਅਕਤੀ ਦੇ ਖਿਲਾਫ ਜਿਹੜਾ 3 ਧਾਰਾ ਲਾ ਕੇ 195 ਏ, 506 ਤੇ 120, ਤਿੰਨ ਧਾਰਾ ਲਾ ਕੇ ਹੁਣ ਸੁਪਰੀਮ ਕੋਰਟ ਦੇ ਨਿਰਦੇਸ਼ਾਂ ਦੇ ਨਾਲ ਖਿਲਾਫ ਪਰਚਾ ਦਰਜ ਕਰ ਦਿੱਤਾ ਗਿਆ ਵਾ। ਅੱਗੇ ਵੇਖੋ ਇਹਨਾਂ ਦੀ ਗ੍ਰਿਫਤਾਰੀ ਕਦੋਂ ਹੁੰਦੀ ਤੇ ਕਦੋਂ ਇਹਨਾਂ ਨੂੰ ਜੇਲ੍ਹ ਸੁੱਟਦੇ ਨੇ ਜੀ। ਜੀ
ਜੀ, ਬਹੁਤ ਸ਼ੁਕਰੀਆ ਭੱਟੀ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ।
ਮਿਹਰਬਾਨੀ, ਮਿਹਰਬਾਨੀ।